ਇਹ ਸੀਗਾ ਟੋਲ ਪਲਾਜ਼ਾ ਕੋਟ ਕਰੋੜ ਵਾਲਾ।
ਕੋਟ ਕਰੋੜ ਵਾਲਾ ਟੋਲ ਪਲਾਜ਼ਾ।
ਹਾਂ, ਆ ਗਈ ਬਈ ਜੀ ਤਲਵੰਡੀ ਭਾਈ। ਇਹ ਰੋਡ ਐ ਤਲਵੰਡੀ ਭਾਈ ਜਾ ਵੜਿਆ ਤੇ ਇੱਧਰ ਚੱਲੇ ਗਏ ਜੀਰੇ ਨੂੰ, ਹਰੀਕੇ ਪੱਤਨ ਲਾ ਲਓ।
ਹੂੰ।
ਤੇ ਜਿਹੜਾ ਹੈਗਾ ਤਲਵੰਡੀ ਭਾਈ, ਇਹ ਮਸ਼ਹੂਰ ਹੈਗਾ ਐਗਰੀਕਲਚਰ ਦੇ ਸੰਦਾਂ ਵਾਸਤੇ, ਕਿਉਂ ਇੱਥੇ ਤੁਹਾਨੂੰ ਪਤਾ ਵੀ ਜਿੰਨੀ ਵੀ ਚੀਜ਼ ਮਿਲਦੀ ਹੈ ਬਹੁਤ ਵਧੀਆ ਹੈਗਾ। ਉਹ ਟੌਪ ਦੇ ਮਿਸਤਰੀ ਬਹੁਤ ਪੁਰਾਣੇ ਬੈਠੇ ਹੋਏ ਆ ਇੱਥੇ।
ਆਪਾਂ ਤਾਂ ਸਾਰੇ ਇੱਥੇ ਹੀ ਬਣਾਉਨੇ ਆ।
ਨਹੀਂ, ਜੈਤੋ ਵੀ ਆਪਾਂ ਨੂੰ ਜੈਤੋ ਨੇੜੇ, ਉੱਥੋਂ ਵੀ ਬਣਾ ਲਈਦੇ ਆ।
ਜੈਤੋ ਵੀ ਆ, ਨਹੀਂ ਬਾਕੀ ਤਾਂ ਜ਼ਿਆਦਾਤਰ ਤਾਂ ਇੱਥੇ ਹੀ ਹੁੰਦੇ ਆ ਆਪਾਂ।
ਹਾਂ, ਇੱਥੇ ਵੀ ਬਣਾ ਲਈਦੇ। ਜਿਵੇਂ ਹੁਣ ਬਬਲੂ ਕਲਸੀ ਕੇ ਮਸ਼ਹੂਰ ਆ ਛਤਰੀਆਂ ਵਾਸਤੇ।
ਹਾਂ, ਉਹਨਾਂ ਦੀ ਗੱਲ ਹੀ ਕਰਦੀ ਆ।
ਹਾਂ, ਉੱਥੇ ਆਪਾਂ ਛਤਰੀ ਦਾ ਉੱਥੋਂ ਹੀ ਲਵਾ ਕੇ ਗਏ ਸੀ ਪਹਿਲਾਂ ਵੀ ਅੱਠ ਸੌ ਪਚਵੰਜਾ ਦੇ, ਤੇ ਫੇਰ ਲਵਾਈ ਸੀ ਆਪਾਂ ਹਾਲੈਂਡ ਦੇ।
ਹੂੰ ਹੂੰ ਹੂੰ। ਹਾਲੈਂਡ ਦੇ।
ਹਾਂ, ਫਿਰ ਨਾਟ ਗਿਆਰਾਂ ਦੇ ਲਵਾਈ।
ਨਾਟ ਗਿਆਰਾਂ ਦੇ ਲਵਾਈ ਸੀ।
ਹਾਂ, ਦੋ ਨਾਟ ਗਿਆਰਾਂ ਦੇ ਲਵਾਈ ਸੀ।
ਦੁਬਾਰਾ ਫੇਰ
ਤੇ ਫੇਰ ਆਪਾਂ ਲਵਾਈ ਇਹਦੇ
ਹਾਲੈਂਡ ਦੇ, ਫੇਰ ਹੁਣ ਆਹ ਨੌ ਸੌ ਸੱਚ, ਨੌ ਸੌ ਤਰੇਹਠ ਤੇ।
ਨੌ ਸੌ ਤਰੇਹਠ ਦੇ। ਹਾਂ, ਇਹਦੇ ਤਾਂ ਨਾਲ ਹੀ ਆ ਗਈ ਸੀ ਸਪੈਸ਼ਲ ਐਡੀਸ਼ਨ ਦੇ ਤੋਂ।
ਹੂੰ ਹੂੰ ਹੂੰ। ਅੱਜ ਸੀਗਾ ਸਾਨੂੰ ਕੰਮ ਜ਼ਰੂਰੀ ਕੋਈ, ਕੱਦੂ ਕਰੀ ਜਾਂਦੇ ਸੀ ਅਸੀਂ ਤੇ ਫੇਰ ਉਹ ਵਿੱਚ ਛੱਡ ਕੇ।
ਅਸੀਂ ਨਹੀਂ, ਅਸੀਂ ਅਸੀਂ ਨਹੀਂ ਵੀ ਅਸੀਂ ਕਰਦੇ ਸੀਗੇ।
ਅਸੀਂ ਨਹੀਂ, ਮਤਲਬ ਇਹ ਕਰਦੇ ਪਏ ਸੀ ਕੱਦੂ, ਮਤਲਬ ਤੁਸੀਂ ਕਰਦੇ ਸੀ ਕੱਦੂ। ਚਲ ਮੈਂ ਤਾਂ ਘਰ ਦਾ ਕੰਮ ਸੀਗਾ ਤੇ ਫੇਰ ਉਹ ਸਾਰਾ ਕੰਮ ਵਗੈਰਾ ਨਿਬੇੜ ਕੇ ਤੇ ਸਾਨੂੰ ਜ਼ਰੂਰੀ ਕੰਮ ਸੀਗਾ ਤੇ ਹੁਣ ਅਸੀਂ ਚੱਲੇ ਉਧਰ ਜੀਰੇ, ਜੀਰੇ ਵਾਲੀ ਸਾਈਡ।
ਹਾਂ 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 ਹੂੰ
ਆਹ ਕੀ ਬਣਿਆ ਤੇ ਪਾਰਕ
ਇਹ ਉਹ ਨਹੀਂ ਆ ਗਿਆ ਦੂਜਾ ਉਹ ਜਿਹਦੇ ਵਿੱਚ ਉਹ ਬਣਿਆ।
ਕੀ?
ਮੌਸਮ ਬਣ ਗਿਆ ਜੀ ਬਹੁਤ ਜ਼ਿਆਦਾ ਸੋਹਣਾ, ਕਿਤੇ ਮੀਂਹ ਆ ਜਾਂਦਾ ਤੇ ਕਿਤੇ ਜਾਂਦਾ ਹਟ। ਠੰਡ ਹੋਈ ਪਈ ਹੈ ਪੂਰੀ ਤੇ ਝੋਨੇ ਪਏ ਆ ਇਹ ਨਜ਼ਾਰੇਦਾਰ ਬਣੇ। ਜਿਹੜਾ ਮਾੜਾ ਮੋਟਾ ਕੋਈ ਪੱਤਾ ਪੀਲਾ ਲੱਗਦਾ ਸੀ ਝੋਨਿਆਂ ਦਾ ਜਾਂ ਕੁਛ ਵੀ ਸੀਗਾ, ਉਹ ਜਿਹੜੇ ਵੀਰਾਂ ਨੇ ਚਲੋ ਦਵਾਈ ਕਿਸੇ ਨੇ ਕੋਈ ਆਪਦਾ ਸਪਰੇਅ ਕਰਨੀ ਸੀ ਕਰ ਲਈ ਤੇ ਬਣ ਗਿਆ ਬਹੁਤ ਘੈਂਟ ਹੁਣ ਬਸ। ਤੇ ਝੋਨੇ ਬਣ ਗਏ ਨਜ਼ਾਰੇਦਾਰ ਬਹੁਤ ਵਧੀਆ। ਹੁਣ ਤਾਂ ਸਮਝ ਲਓ ਵੀ ਜਿਵੇਂ ਰੇਹ ਪੈ ਗਈ ਯੂਰੀਆ ਤੇ ਉਵੇਂ ਬਣ ਗਿਆ ਜੀ। ਆ ਵੀ ਆਹ ਦੇਖੋ, ਆਹ ਝੋਨਾ ਆਪਣਾ ਹੈਗਾ ਇਹਦੇ ਪੂਸਾ ਚੁਤਾਲੀ, ਤੇ ਇਹ ਅਸੀਂ ਲਾਇਆ ਸੀਗਾ, ਕੱਦੂ ਨਹੀਂ ਕੀਤਾ ਹੈਗਾ, ਇਹ ਸੁਹਾਗਾ ਹੀ ਮਾਰਿਆ ਸੀਗਾ। ਸੁਹਾਗਾ ਮਾਰ ਕੇ ਤੇ ਉਵੇਂ ਹੀ ਲਾਤਾ ਸੀ। ਬਹੁਤ ਸੋਹਣਾ ਹੋਇਆ ਤੇ ਬਹੁਤ ਵਧੀਆ ਰਿਜ਼ਲਟ ਰਿਹਾ ਇਹ। ਇਹ ਗਾਂਹ ਨੂੰ ਵਾਹਿਗੁਰੂ ਰੱਖੇ ਸੁੱਖ, ਥੋੜ੍ਹਾ ਬਹੁਤਾ ਹੋਰ ਵਧਾਵਾਂਗੇ ਦੋ ਚਾਰ ਕਿੱਲੇ ਵਾਹਣ। ਠੀਕ ਆ ਗੱਗੀ, ਹੋਰ ਕਿਵੇਂ ਆ? ਠੀਕ ਠਾਕ ਆ? ਅੱਜ ਘਰੇ ਹੀ ਆ? ਕਿੱਥੇ? ਅੱਛਾ ਠੀਕ ਹੈ ਠੀਕ ਹੈ। ਉਹ ਕੱਦੂ ਕੀਤਾ ਪਿਆ ਆਪਣਾ, ਇਹ ਚਲਾਉਣੀ ਆਪਾਂ ਸਤਾਰਾਂ ਅਠਾਰਾਂ। ਤੇ ਘਰ ਦੇ ਇੱਧਰਲੇ ਪਏ ਆ ਜਾਵਣ ਵਾਲੇ ਪਾਸੇ ਗਾਂਹ ਨੂੰ। ਉਧਰ ਹੈਗਾ ਪੱਠਿਆਂ ਵਾਲਾ ਵਾਹਣ ਆਪਣਾ ਡੇਢ ਕੁ ਕਿੱਲਾ, ਉੱਥੇ ਪੰਦਰਾਂ ਸੌ ਨੌ ਲਾਵਾਂਗੇ।
ਫੇਰ ਗਰਜੀ ਜਾਂਦਾ ਹੁਣ। ਇਹ ਹਰਿਆਣੇ ਵੀ ਲਾਇਆ ਸੀ ਅੱਜ ਫੋਨ, ਸੁਬਾਹ ਆਇਆ ਸੀਗਾ ਮਾਮੇ ਜੀ ਦੇ ਬੇਟੇ ਦਾ, ਤੇ ਉਹ ਦੱਸ ਰਿਹਾ ਸੀਗਾ ਵੀ ਉਧਰ ਵੀ ਪੈ ਗਿਆ ਮੀਂਹ। ਆਇਆ ਥੋੜ੍ਹਾ ਜਿਹਾ ਉਧਰ ਵਿਚਾਰਿਆਂ ਨੂੰ ਜ਼ਿਆਦਾ ਜ਼ਰੂਰਤ ਹੈ ਕਿ ਨਰਮੇ ਨੁਰਮੇ ਹੈਗੇ ਆ। ਅੱਜ ਉਹ ਕਹਿੰਦੇ ਵੀ ਦੋ ਕੁ ਉਂਗਲਾਂ ਮੀਂਹ ਪਿਆ। ਤੇ ਚਲੋ ਵਾਹਿਗੁਰੂ ਰੱਖੇ ਸੁੱਖ, ਉੱਥੇ ਵੀ ਥੋੜ੍ਹਾ ਬਹੁਤਾ ਹੋਰ ਪੈ ਜੇ, ਸੌਖਾ ਹੋ ਜੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ, ਨਰਮੇ ਸੋਹਣੇ ਹੋ ਜਾਣਗੇ, ਵਧੀਆ ਫਸਲ ਲੱਗੂਗੀ। ਅੱਜ ਵਾਲਾ ਮੀਂਹ ਆ ਤਾਂ ਗਿਆ, ਚੱਲ ਇੰਨੇ ਨਾਲ ਥੋੜ੍ਹਾ ਜਿਹਾ ਸੌਖਾ ਹੋ ਗਿਆ ਉਹਨਾਂ ਨੂੰ, ਗਰਮੀ ਘੱਟ ਗਈ ਹੋਊਗੀ ਥੋੜ੍ਹੀ ਬਹੁਤੀ ਤੇ ਨਰਮੇ ਚੱਲ ਪੈਣਗੇ ਵਧੀਆ। ਤੇ ਜੇ ਹੋਰ ਆ ਜੇ ਥੋੜ੍ਹਾ ਬਹੁਤਾ, ਦੋ ਕੁ ਵਾਰੀ ਮੀਂਹ ਆਏ ਤੇ ਚੱਲ ਉਹਨਾਂ ਦੀ ਫਸਲ ਸੋਹਣੀ ਲੱਗ ਜੇ ਵਿਚਾਰਿਆਂ ਦੀ। ਕਿ ਉੱਥੇ ਬੋਰਾਂ ਬਾਰਾਂ ਦੇ ਸਾਧਨ ਬਹੁਤ ਔਖੇ ਆ, ਨਹਿਰਾਂ ਦੇ ਨਾਲ ਹੀ ਆ ਤੇ ਕਿਰਾਏ 'ਤੇ ਚੱਲਦੇ ਆ। ਜਿਹੜੇ ਬੋਰ ਹੁਣ ਉਹਨਾਂ ਦੇ ਕੀਤੇ ਵੇ ਆ, ਕਰ ਲੈਂਦੇ ਆ ਕਿਤੇ, ਤੇ ਉਹ ਪਾਣੀ ਛੇ ਮਹੀਨੇ ਸਾਲ ਬਾਅਦ ਖਾਰਾ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਆ, ਰੱਬ ਦੀ ਮਰਜ਼ੀ ਆ ਇਹੋ ਜਿਹੀ। ਚਲੋ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਲਾਈਕ, ਸ਼ੇਅਰ, ਕਮੈਂਟ ਮੇਰੇ ਵੀਰ। ਕੋ ਚੈਨਲ ਹਜੇ ਮੈਂ ਚਲਾਇਆ ਤੇ ਥੋੜ੍ਹਾ ਜਿਹਾ ਮੈਨੂੰ ਬੋਲਣ 'ਚ ਵੀ ਦਿੱਕਤ ਆਉਂਦੀ ਆ, ਹੌਲੀ ਹੌਲੀ ਫਿਰ ਆਪਾਂ ਫਰਾਟੇਦਾਰ ਲੱਗ ਪਾਂਗੇ ਬੋਲਣ। ਸਕੂਟਰੀ ਲਈ ਆ ਮੈਂ ਕੱਢ, ਹੁਣ ਅੱਜ ਸੀਗੇ ਵਿਹਲੇ, ਚੱਲੇ ਆ ਖੇਤ।
ਅਲੈਕਸਾ ਬੈਠੀ ਕੀ ਕਰਦੀ ਆ? ਇਹ ਕੀ ਕੰਮ ਆ ਤੇਰਾ ਹੈ? ਉਹ ਬੱਚੇ ਪਾਲੇ ਬੱਚੇ।
ਯਾਰ ਕੋਈ ਮਿਲਦੀ ਆ ਤਾਂ ਭੈਣ ਮੈਨੂੰ ਹੀ ਦਵਾ ਦੇ। ਹਾਂ, ਕਿਹੜੀ? ਨਹੀਂ ਯਾਰ, ਸੁਪਰ ਸੀਡਰ ਤੇ ਮਿਲ ਜਾਏਗੀ।
ਤੇ ਭਰਨੀ ਪੈਣੀ ਆ, ਭਰਨੀ ਪੈਣੀ ਆ, ਭਰੀ ਨੀ
ਹਾਂ, ਜਿਵੇਂ ਕਈ ਵਾਰ ਕੋਈ ਲੈਂਦਾ ਨਹੀਂਗਾ, ਉਵੇਂ ਆਪਾਂ ਕਰ ਲਈਏ ਜੁਗਾੜ ਕੋਈ ਨਾ ਕੋਈ।
ਤੂੰ ਆ ਤਾਂ ਕੋਈ ਰੱਖ ਲਾਂਗੇ ਆਪਾਂ।
ਹੂੰ ਤਵੀਆਂ ਦਾ ਤਾਂ ਫਿਰ ਉਦੋਂ ਚੱਲੂਗਾ ਜਾ ਕੇ ਨਾ ਜੁਗਾੜ ਤਵੀਆਂ ਦਾ।
ਕਾਹਦਾ ਤਵੀਆਂ ਦਾ ਚੱਲੀ ਜਾਂਦੀਆਂ ਨਾਲ ਹੀ ਸਾਰੀਆਂ ਬਣੀਆਂ।
ਹਾਂ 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 ਤਵੀਆਂ ਦਾ ਆਪਣੀਆਂ ਬਹੁਤ ਵਧੀਆ ਚੱਲਦੀਆਂ ਉਹ।
ਆਓ।
ਹਾਂ, ਉਹ ਤਾਂ ਛੋਟੇ ਟਰੈਕਟਰ ਮਗਰ ਹੀ ਪਾ ਦਈਏ ਭਲਾ, ਖਿੱਚ ਲੈਂਦਾ ਉਹਨੂੰ ਤਵੀਆਂ ਜਿਹੜੀਆਂ ਆਪਣੀਆਂ।
ਹੂੰ ਹਾਂ, ਉਹ ਫਿਰ ਜਿਹਦੇ ਮਰਜ਼ੀ ਮਗਰ ਪਾ ਲਾ ਤਾਂ ਵੀ ਕੋਈ ਨਹੀਂ।
ਹਾਂ ਹਾਂ, ਇਹ ਦੋਵੇਂ ਪਾਸੋਂ ਪੈਂਦੇ ਆ ਫਿਰ।
ਕੀ ਚੀਜ਼?
ਕਰਾਹੇ ਯਾਰ, ਕਰਾਹੇ ਜਿਵੇਂ ਹੁਣ ਆਪਾਂ ਉੱਥੇ ਬਣਾ ਲੈਂਦੇ ਆ ਇਹ, ਤੇ ਜਿਵੇਂ ਹੁਣ ਇਧਰਲੇ ਪਾਸਿਓਂ ਆਪਾਂ ਪਾ ਕੇ ਤੇ ਦਾਬ ਦੇਊਗਾ ਪੂਰਾ ਇਹ?
ਕਰਾਏ, ਹਾਂ, ਆ ਦੋਨੇ ਪਾਸੇ। ਹਾਂ।
ਜਿਵੇਂ ਕਈ ਆਪਾਂ ਬਣਾ ਤਾਂ ਦਿੰਦੇ ਆ ਇਹ ਪਿਛਲੇ ਪਾਸਿਓਂ ਜੁਗਾੜ ਆ ਤੇ ਦਾਬ ਨਹੀਂ ਦਿੰਦੇ ਉਹ ਕਈ।
ਨਹੀਂ ਨਹੀਂ, ਜਦੋਂ ਉਹ ਉਹ ਤਾਂ ਜਦੋਂ ਇਹ ਤਾਂ ਜਾਣੀ ਕਿ ਵੱਟ ਤੇ ਮਿੱਟੀ ਚੜਾਉਣ ਤੇ ਹੀ ਆ।
ਨਹੀਂ ਨਹੀਂ, ਕਈ ਤਾਂ ਆਪਾਂ ਵੀਣੇ ਆ। ਨਹੀਂ, ਮਾੜੀ ਮੋਟੀ ਮਿੱਟੀ ਜਿਵੇਂ ਹੁਣ ਆਪਾਂ ਟਿ- ਘਰੇ ਜਿਵੇਂ ਭਰਤ ਪਾਉਂਦਾ ਕੋਈ ਜਾਂ ਕੁਛ ਮਾੜਾ ਮੋਟਾ ਆਪਾਂ ਆਪਾਂ ਉਵੇਂ ਕਰੂਗਾ ਇਹਨੂੰ ਜੁਗਾੜ, ਉਵੇਂ ਨਹੀਂ ਕਰਦਾ ਹਨਾ ਇਹ।
ਹੂੰ ਹੂੰ। ਨਹੀਂ, ਜਾਣੀ ਕਿ ਜਿਵੇਂ ਹੁਣ ਮੁੜ ਕੇ ਜਿਵੇਂ ਆਹ ਕੰਧ ਆ, ਕੰਧ ਦੇ ਨਾਲ ਨੀ ਨਾ ਪਾਉਣੀ ਇਹਨੇ, ਖੁੱਲੇ ਥਾਂ 'ਤੇ ਪਾਊਗਾ, ਕਿਉਂਕਿ ਕੰਧ ਦੇ ਨਾਲ ਫਿਰ ਆਹ ਲੱਗ ਜਾਣੇ ਚੀਜ਼।
ਹੂੰ ਹੂੰ
ਜਾਣੀ ਕਿ ਜਿਵੇਂ ਹੁਣ ਖੁੱਲਾ ਏਰੀਆ, ਜਿਵੇਂ ਜਾਂ ਪਿਆ ਆਪਣਾ ਵਾਹਣ ਹੈ, ਵਾਹਣ ਦੇ ਵਿੱਚ ਤਾਂ ਪੈ ਜਾਂਦਾ।
ਹੂੰ। ਕਿੰਨੇ ਦਾ ਇਹ? ਅੱਜ ਆਏ ਸੀ ਅਸੀਂ ਜੀਰੇ ਤੇ ਆਉਂਦੇ ਅਸੀਂ ਖੜ ਗਏ ਤਲਵੰਡੀ। ਤਲਵੰਡੀ ਅਸੀਂ ਗਏ ਸੀ ਓਂਕਾਰ ਵਾਲਿਆਂ ਦੇ। ਆਹ ਆ ਗਈ ਦੁਕਾਨ ਇਹਨਾਂ ਦੀ। ਇਹਨਾਂ ਦਾ ਜਿਹੜਾ ਉਹ ਦੂਜਾ ਹੈਗਾ ਉਹ ਉਧਰ ਆ ਫੈਕਟਰੀ ਵਰਕਸ਼ਾਪ ਜਿਹੜੀ ਫੈਕਟਰੀ ਇਹਨਾਂ ਦੀ।
ਬਕਸਵਾ
ਤੇ ਅਸੀਂ ਬਣਾਉਣਾ ਜਿੰਦਰਾ ਤਵਿਆਂ ਵਾਲਾ, ਕਿ ਦੂਜਾ ਜਿਵੇਂ ਸੁਪਰ ਸੀਡਰ ਨਾਲ ਆ ਜਾਂ ਦੂਜੀ ਆਪਣਾ ਊਂ ਕਣਕ ਬੀਜਦੇ ਆ ਜ਼ੀਰੋ ਡਰਿਲ ਨਾਲ, ਉਵੇਂ ਫਿਰ ਵੱਟਾਂ ਵੁੱਟਾਂ ਦੀ ਬੜੀ ਸਮੱਸਿਆ ਆਉਂਦੀ ਆ। ਤੇ ਆਪਣੇ ਪਿੰਡ ਉਹ ਇੱਕ ਦੋ ਹੀ ਆ ਬਸ ਉਹ, ਤਾਂ ਕਰਕੇ ਮਿਲਦੇ ਹੀ ਨਹੀਂ ਗੇ ਉਹ, ਔਖਾ ਹੋ ਜਾਂਦਾ। ਤੇ ਹੁਣ ਇਹਦੀ ਅਸੀਂ ਸਾਈ ਦੇ ਦਿੱਤੀ ਆ ਤੇ ਅਸੀਂ ਚੱਲੇ ਆ ਵਾਪਸ।
ਹੁਣ ਚੱਲੇ ਵਾਪਸ।
ਆ ਬਬਲੂ ਕਲਸੀ ਦੀ ਦੁਕਾਨ ਆ ਗਈ।
ਅੱਛਾ, ਹੋਣੀ ਆ।
ਹਾਂ, ਉਹ ਆ। ਆ ਵੱਟਾਂ ਦੇ ਬਰਾਬਰ ਆਪਣੀ ਇਧਰੋਂ ਵੇਖ ਲਓ। ਇਹਦੀ ਬਣਾਈ ਸੈਮ ਦੀ। ਆ ਬੇਅਕਲ ਕੁੱਤਾ ਸਾਡੇ ਸਾਹਮਣੇ ਬੈਠਾ ਜਿਹੜਾ, ਉਧਰ ਨੂੰ ਕਰ ਹੈਗਾ ਬੇਅਕਲ ਕੁੱਤਾ ਜਿਹੜਾ ਉਹ ਚਿੱਟੇ ਰੰਗ ਦਾ ਬੈਠਾ ਨਾਲੇ ਸਾਹਮਣੇ ਘਰ ਆਪਣੇ, ਤੇ ਸਾਰੀ ਦਿਹਾੜੀ ਇੱਥੇ ਰਹਿੰਦਾ। ਇਹ ਜਦੋਂ ਇਹ ਤੁਰਦੇ ਆ ਉਦੋਂ ਹੀ ਹਊ ਹਊ ਕਰਕੇ ਪੈ ਜਾਂਦਾ ਸਾਰੇ ਆਸੇ ਪਾਸੇ ਜਿੰਨੇ ਘਰ ਆ। ਤੇ ਸਕੂਟਰ ਮੋਟਰਸਾਈਕਲ ਤੇ ਆਉਂਦਾ ਉਹ ਵੀ ਬਹੁਤ ਤੰਗ ਆ। ਹੁਣ ਚੱਲ ਦਰਵੇਸ਼ ਮੰਨਦੇ ਉਹਨੂੰ, ਤਾਂ ਕਰਕੇ ਉਹਨੂੰ ਕੁਛ ਨਹੀਂ ਕਹੀਦਾ ਹੈਗਾ। ਨਹੀਂ ਤਾਂ ਐਵੇਂ ਸੇਮ ਕਰ ਦਿੰਦੇ, ਖਵਾ ਕਰ ਦਿੰਦੇ ਜੇ ਕੁੱਤਾ ਨਾ ਹੁੰਦਾ ਤਾਂ ਇਹ। ਪਰ ਦਰਵੇਸ਼ ਹੁੰਦੇ ਆ ਚੱਲ, ਪਰ ਇਹਨੂੰ ਅਕਲ ਘੱਟ ਆ ਉਹ ਬਹੁਤ ਜ਼ਿਆਦਾ। ਚੱਲਿਆ ਹੋਰ ਇਹ ਆ ਗਿਆ ਸਾਡਾ ਜੀ, ਨਹਿਰ ਆ ਗਈ ਢੇਡੀ ਵਾਲੀ ਆ ਗਈ।
ਇਹ ਸਾਡੇ ਪਿੰਡੋਂ ਜਾਂਦੀ ਹੈ ਜੀ ਮੱਤੇ ਨੂੰ ਸੜਕ। ਤੇ ਅੱਜ ਬਣਾਉਣਾ ਬਾਅਦ ਤਾਂ ਹੈਗਾ ਜ਼ਰੂਰਤ ਪਊਗੀ ਹਨਾ। ਮੱਤਾ ਹੈਗਾ ਸਾਡੇ ਪਿੰਡੋਂ ਤਿੰਨ ਚਾਰ ਕਿਲੋਮੀਟਰ ਹੀ ਹੈਗਾ। ਇਹ ਜਗ੍ਹਾ ਆ ਗਈ ਜੀ ਸਾਡੇ ਪਿੰਡ ਬਾਬਾ ਜੋਗੀ ਪੀਰ ਜੀ ਦੀ, ਬਾਬਾ ਜੋਗੀ ਪੀਰ ਜੀ ਚਹਿਲ। ਮੇਨ ਜਿਹੜੀ ਜਗ੍ਹਾ ਹੈਗੀ ਆ ਮਾਨਸਾ ਸਾਡੇ, ਤੇ ਇੱਕ ਇੱਥੇ ਬਣ ਗਈ ਸੀ ਆਪਣੇ ਆਹ ਵੀ ਲਿਖਿਆ ਧੰਨ ਧੰਨ ਬਾਬਾ ਜੋਗੀ ਪੀਰ ਜੀ। ਕਿਹੜਾ ਤਕਰੀਬਨ।
ਅੱਗੇ ਨਾ ਆਇਓ।
ਲਓ ਜੀ, ਆਪਾਂ ਲੈ ਚਲੇ ਚਾਹ, ਲੇਬਰ ਲੱਗ ਗਈ ਆਪਣੀ ਵਾਹਿਗੁਰੂ ਦੀ ਕਿਰਪਾ ਨਾਲ।
ਕਿੰਨੇ ਜਾਣੇ ਆ?
ਇਹ ਹੈਗੇ ਆ ਚੌਵੀ ਪੱਚੀ ਜਣੇ ਆ ਤੇ ਸਤਾਰਾਂ ਅਠਾਰਾਂ ਦੀ ਲਾਈ ਜਾਂਦੇ ਅੱਜ।
ਪਨੀਰੀ ਆ, ਝੋਨਾ।
ਝੋਨਾ ਲਾਉਣਾ, ਝੋਨਾ ਪਨੀਰੀ ਤੇ ਪੱਟੀ ਜਾਂਦੇ ਆ।
ਝੋਨਾ ਝੋਨਾ। ਠੀਕ ਠੀਕ ਹੈ। ਨਹੀਂ ਸੀ, ਮੈਂ ਵੇਖਣ ਗਈ ਸੀ ਉਹਦੇ ਉੱਤੇ, ਵੇਖਣ ਗਈ ਸੀ, ਹੈ ਨਹੀਂ ਸੀ।
ਹਾਂ, ਉਦੋਂ ਫਿਰ ਉਹ ਪਨੀਰੀ ਪੱਟਣ ਉੱਠ ਗਏ ਹੋਣਗੇ।
ਹੂੰ।
ਫਿਰ ਮੈਂ ਤਾਂ ਖਾਰੇ ਜਾ ਵੜਿਆ ਸੀ ਉਹ ਲੈਣ।
ਕੀ?
ਆ ਕੀ ਹੁੰਦਾ ਆਪਣਾ ਹੌੜਾ ਜਿਹਾ ਸਟੀਲ ਵਾਲਾ, ਉਹ ਵਧੀਆ ਰਹਿੰਦਾ ਉਹ।
ਅੱਛਾ ਅੱਛਾ। ਠੀਕ ਆ, ਚਲੋ ਚੱਕੋ ਡੋਲ ਨੀ।
ਹੋਰ।
ਚੋਰ ਲੱਗੇ ਪਏ ਆ, ਚੋਰ।
ਚੋਰ ਨਹੀਂ, ਲੰਚ ਟਾਈਮ ਇਹਨਾਂ ਦਾ।
ਹਾਂ, ਲੰਚ ਟਾਈਮ ਹੋ ਗਿਆ।
ਇਹਨਾਂ ਦਾ ਲੰਚ ਟਾਈਮ ਆ।
ਤੜਕੇ ਇੱਕ ਸੀਗਾ, ਫਿਰ ਦੋ, ਫਿਰ ਪੰਜ, ਐਂ ਕਰਦੇ ਕਰਦੇ ਤੇ ਹੋਰ ਸੱਦ ਲਿਆਂਦੇ ਸਾਥੀ ਇਹਨਾਂ ਨੇ।
ਕਣਕ ਤਾਂ ਆਪਣੀ ਸੁੱਕਦੀ ਨੀ ਗੀ। ਪੰਦਰਾਂ ਦਿਨ ਹੋ ਗਏ ਮੈਨੂੰ ਲੱਗਦਾ ਆਪਣੀ ਹਨਾ ਧੋਤੀ ਨੂੰ, ਪੰਦਰਾਂ ਦਿਨ ਹੋ ਗਏ ਕਣਕ ਧੋਤੀ ਨੂੰ।
ਮੀਂਹ ਕਰਕੇ ਤੇ ਹੈਂ ਹੋ ਸਕਦਾ ਹੋ ਗਿਆ ਭਲਾ ਮੀਂਹ ਪਈ ਗਿਆ ਤਿੰਨ ਚਾਰ ਦਿਨ ਤਾਂ ਅੰਦਰ ਹੀ ਪਈ ਰਹੀ।
ਹੋ ਨਹੀਂ ਹੋ ਗਏ ਇੰਨੇ ਦਿਨ ਤਾਂ। ਮੀਂਹ ਹਾਂ, ਅੰਦਰ ਹੀ ਪਈ ਰਹੀ ਹੈ, ਸਲਾਬ ਚੜ ਗਈ।
ਕੱਲ੍ਹ ਕੱਢੀ ਆ ਬਾਹਰ ਤੇ ਅੱਜ ਕੱਢੀ ਆਪਾਂ।
ਤੇ ਇਹਨਾਂ ਨੂੰ ਮੌਜਾਂ ਲੱਗੀਆਂ ਵੀ ਆ ਲੰਚ ਟਾਈਮ।
ਹੜਾਈ ਆਉਂਦੇ ਆ ਮੋਰ ਨਾ, ਓਏ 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 ਆ।
ਇਹ ਇਹਨਾਂ ਦੀ ਗਿਣਤੀ ਵੱਧ ਜਾਂਦੀ ਰੋਜ਼।
ਹੂੰ ਚੱਲ ਇਹਨਾਂ ਨੇ ਆਪਦੇ ਕਰਮਾਂ ਦਾ ਵੀ ਖਾਣਾ ਹਨਾ। ਚੱਲ
ਹਾਂ, ਜਿੱਦਣ ਇਹਨਾਂ ਦਾ ਖਾਣਾ ਦਾਣਾ ਪੂਰਾ ਹੋ ਗਿਆ, ਉਦਣ ਕਣਕ ਵੀ ਸੁੱਕ ਜਾਣੀ ਆ। ਇਹ ਨਹੀਂ ਐਂ ਹੋਊਗਾ, ਵੇਖ ਲਈ ਤੂੰ।
ਕੋਈ ਨਹੀਂ, ਚੱਲ ਠੀਕ ਹੈ।
ਕੱਲ ਦੀ ਇੱਕ ਧੁੱਪ ਹੋਰ ਲਵਾਉਣੀ ਬਸ।
ਇਹ ਫਿਰ ਦੋਵੇਂ ਭਰਾ ਹੀ ਉੱਥੇ ਆ।
ਕਿਹੜੇ?
ਭਾਊ ਹੋਰੀ। ਨਾਲੇ ਆ ਵੀ ਚੂਹਿਆਂ ਦੀਆਂ ਇੱਥੇ ਭੈਣ ਚੋਦ ਥਾਂ ਥਾਂ ਤੇ ਤਾਂ ਖੁੱਡਾਂ ਚਰੀ ਚ।
ਇਹ ਫਿਰਦੇ ਮੱਗ, ਬਹੁਤ ਤੰਗ ਕਰਦੇ ਸਾਨੂੰ। ਉਹ ਉੱਡ ਖੜੀ, ਉਹ ਹੋ ਜਾਂਦੀ। ਬਹੁਤ ਤੰਗ ਕਰਦੇ ਆ ਇਹ, ਬਾਹਲੇ ਆ ਸਾਡੇ ਤੇ ਇੱਥੇ। ਪਟਾਖ ਦੇ ਪਟਾਕੇ ਪਾਉਣੇ ਪੈਂਦੇ ਸਾਨੂੰ ਤੇ ਫੇਰ ਉੱਡਦੇ ਆ ਇਹ। ਤਿੰਨ ਦਿਨ ਹੋ ਗਏ ਸਾਨੂੰ ਪੂਰੀ ਐ ਡਿਊਟੀ ਲਾਉਣੀ ਪੈਂਦੀ ਆ। ਬਾਜਾ ਬਹੁਤ ਆ, ਉੱਡ ਗਏ ਹੋ। ਉੱਥੇ ਬਹਿ ਕੇ ਮਾੜਾ ਜਿਹਾ ਗਾਂਹ ਜਾ ਕੇ ਫੇਰ ਚਲਾਇਆ, ਉੱਥੋਂ ਫੇਰ ਆਉਣਗੇ ਇੱਧਰ ਨੂੰ। ਆ ਜਿੱਥੇ ਪਾਈਪਾਂ ਨੱਪੀਆਂ ਤੇ ਪੈਰ ਨਾ ਰੱਖੀ, ਅੱਜ ਮਿੱਟੀ ਜੀ ਲਾਈ ਆ ਹੋਰ। ਚੰਗਾ।